ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਆਪਣਾ ਟੌਪਿਕ ਆ ਡਰਾਈ ਕਰਨਾ, ਗਾਂ ਹੋਵੇ ਜਾਂ ਮੱਝ। ਭਾਈ ਮੱਝਾਂ ਤਾਂ ਸੂਣ ਤੋਂ ਪਹਿਲਾਂ ਹੀ ਭੱਜ ਜਾਂਦੀਆਂ ਚਾਰ ਪੰਜ ਮਹੀਨੇ, ਤੇ ਗਾਵਾਂ ਜਿਵੇਂ ਐਚ ਐਫ ਗਾਈਆਂ ਹੈਗੀਆਂ, ਇਹ ਤਾਂ ਸੂਣ ਦੇ ਦਿਨ ਦੇ ਦਿਨ ਤੱਕ ਵੀ ਦੁੱਧ ਭਾਈ ਦੇਈ ਜਾਂਦੀਆਂ, ਇਹਨਾਂ ਨੂੰ ਤਾਂ ਖੁਦ ਆਪਾਂ ਆਪ ਹੀ ਛੱਡਣਾ ਹੈ। ਹੁਣ ਆਪਾਂ ਉਹ ਗਾਈਆਂ ਜਿਹੜੇ ਲਗਾਤਾਰ ਦੁੱਧ ਦੇਈ ਜਾਂਦੀਆਂ, ਉਹਦੇ ਬਾਰੇ ਆਪਾਂ ਵਿਸਤਾਰ ਦੇ ਵਿੱਚ ਤੁਹਾਨੂੰ ਦੱਸ ਦਿਆਂਗੇ। ਜਿਵੇਂ ਕਿ ਉਹਨੂੰ ਆਪਾਂ ਕਟਰੂ ਬਛਰੂ ਉਹਦਾ ਵਧਣੋਂ ਫੁੱਲਣੋਂ ਹਟ ਜਾਂਦਾ, ਜਿਵੇਂ ਉਹਨੂੰ ਆਪਾਂ ਲਗਾਤਾਰ ਚੋਵਾਂਗੇ। ਫੇਰ ਕੀ ਆ, ਜਿਵੇਂ ਦੁੱਧ ਦੀ ਦੋ ਨੰਬਰ ਆ ਗਿਆ ਦੁੱਧ ਦੀ ਮਾਤਰਾ, ਅਗਲੇ ਸੂਏ ਭਾਈ ਉਹ ਪਸ਼ੂ ਦੁੱਧ ਵੀ ਘੱਟ ਦਿੰਦਾ ਹੈਗਾ। ਤੀਜਾ ਆ ਗਿਆ ਤੱਤਾਂ ਦੀ ਘਾਟ, ਉਹਦੇ ਪੌਸ਼ਟਿਕ ਤੱਤ ਪਸ਼ੂ ਦੇ ਘਟ ਜਾਂਦੇ ਆ, ਲਗਾਤਾਰ ਕੈਲਸ਼ੀਅਮ ਘਟ ਜਾਂਦਾ ਹੈਗਾ, ਕਮਜ਼ੋਰ ਹੋ ਜਾਂਦਾ ਹੈਗਾ ਪਸ਼ੂ ਬਿਲਕੁਲ। ਤੇ ਜਿਵੇਂ ਕਮਜ਼ੋਰ ਪਸ਼ੂ ਹੋ ਜੂ ਤੇ ਆਪੇ ਆਟੋਮੈਟਿਕ ਉਹਦੀ ਤੱਤਾਂ ਦੀ ਘਾਟ ਹੋਣ ਕਰਕੇ ਦੁੱਧ ਵੀ ਭਾਈ ਜੇ ਪੱਚੀ ਛੱਬੀ ਕਿਲੋ ਵਾਲਾ ਦੁੱਧ ਦਿੰਦਾ ਤਾਂ ਕਮ ਸੇ ਕਮ ਵੀ ਉਹ ਸਤਾਰਾਂ ਅਠਾਰਾਂ ਕਿਲੋ ਤੇ ਅਗਲੇ ਸੂਏ ਰਹਿ ਜੂਗਾ। ਫੇਰ ਆ ਗਿਆ ਕਿ ਪਸ਼ੂ ਨੂੰ ਬਿਮਾਰੀਆਂ, ਜਿਵੇਂ ਆਪਾਂ ਲਗਾਤਾਰ ਉਹਨੂੰ ਚੋਈ ਜਾਂਦੇ ਆ, ਉਹਨੂੰ ਰੈਸਟ ਤਾਂ ਪਸ਼ੂ ਨੂੰ ਮਿਲੀ ਨਹੀਂ ਬਿਲਕੁਲ, ਜਿੰਨਾ ਉਹਨੇ ਖਾਧਾ ਉਹਨੇ ਉਹਨੇ ਦੁੱਧ ਬਣਾਇਆ, ਇੱਕ ਮਸ਼ੀਨ ਆ ਕੁਦਰਤ ਦੀ, ਓਨਾ ਹੀ ਆਪਾਂ ਪਾਇਆ ਤੇ ਓਨਾ ਹੀ ਕੱਢਿਆ, ਇਸ ਕਰਕੇ ਗੇ ਉਹਨੂੰ ਭਾਈ ਬਿਮਾਰੀਆਂ ਵੀ ਵੱਧ ਚੁੰਬੜਨਗੀਆਂ। ਫਿਰ ਆਪਾਂ ਆ ਜਾਈਏ ਪੰਜਾਹ ਸੱਠ ਦਿਨ ਪਹਿਲਾਂ ਉਹਨੂੰ ਜ਼ਰੂਰ ਛੱਡੋ, ਉਸ ਗਾਂ ਨੂੰ ਪੰਜਾਹ ਸੱਠ ਦਿਨ ਛੱਡ ਦਿਓ। ਉਹਦਾ ਹਰਾ ਚਾਰਾ ਤੁਸੀਂ ਉਹਨੂੰ ਬੰਦ ਕਰੋ, ਉਹਦੀ ਖੁਰਾਕ ਤੁਸੀਂ ਘਟਾਓ। ਜਦੋਂ ਤੁਸੀਂ ਘਟਾਓਗੇ, ਲੰਗੇ ਡੰਗ ਕਰ ਕਰਕੇ ਤੁਸੀਂ ਚੋਵੋਗੇ ਤੇ ਬਿਲਕੁਲ ਉਹ ਆਟੋਮੈਟਿਕ ਡਰਾਈ ਹੋ ਜੂਗੀ। ਫਿਰ ਆਪਾਂ ਕੀ ਕਰਨਾ, ਜਦੋਂ ਉਹਨੂੰ ਉਹਦਾ ਦੁੱਧ ਘਟ ਗਿਆ, ਡਰਾਈ ਹੋ ਗਈ, ਫਿਰ ਮਾਰਕੀਟ ਦੇ ਵਿੱਚ ਤਿੰਨ ਚਾਰ ਤਰ੍ਹਾਂ ਦੀਆਂ ਕਈ ਕੰਪਨੀਆਂ ਦੀਆਂ ਟੂਬਾਂ ਆਉਂਦੀਆਂ, ਉਹ ਆਪਾਂ ਜਿਵੇਂ ਪੰਜਾਹ ਸੱਠ ਦਿਨ ਪਹਿਲਾਂ ਛੱਡਣੀਆਂ, ਉਹ ਓਨੇ ਦਿਨ ਕੰਮ ਕਰਦੀਆਂ। ਡਾਕਟਰ ਸਾਹਿਬਾਨ ਤੋਂ ਤੁਸੀਂ ਭਾਈ ਉਹ ਟੂਬਾਂ ਭਰਾ ਕੇ ਫਿਰ ਉਹਨੂੰ ਪਸ਼ੂ ਨੂੰ ਆਪਾਂ ਛੱਡੋ, ਤਾਂ ਬਿਲਕੁਲ ਜਦੋਂ ਅਗਲੇ ਸੂਏ ਉਹ ਸੂਗਾ, ਬਿਲਕੁਲ ਓਕੇ ਦੀ ਰਿਪੋਰਟ, ਐਨ ਥਣਾਂ ਦੀ ਦੇਖਭਾਲ ਪੂਰੀ ਬਿਲਕੁਲ ਇਹ ਟੂਬਾਂ ਭਾਈ ਕਰਨਗੀਆਂ। ਔਰ ਕਿਸੇ ਕੰ ਚੰਗੀ ਕੰਪਨੀ ਦੀਆਂ ਬਾਹਰ ਦੀਆਂ ਟੂਬਾਂ ਭਰਾਓ, ਕੋਈ ਦੇਸੀ ਤੇ ਸਸਤੀਆਂ ਟੂਬਾਂ ਨਾ ਭਰਾਓ। ਉਹ ਬਿਲਕੁਲ ਇੱਕ ਤਾਂ ਟੂਬਾਂ ਦਾ ਇਹ ਕਾਰਨ ਆ, ਕੋਈ ਬੈਕਟੀਰੀਆ ਨਹੀਂ ਅੰਦਰ ਜਾਣ ਦਿੰਦੀਆਂ ਉਹ ਸੱਤਰ ਦਿਨ, ਇੱਕ ਕੋਈ ਲੇਵੇ ਨੂੰ ਮਸਟੈਟਿਕ ਨਹੀਂ ਹੋਣ ਦਿੰਦੀਆਂ ਗੀਆਂ।
ਇੱਕ ਕਿਸੇ ਵੀ ਤਰ੍ਹਾਂ ਦਾ ਜਿਹੜਾ ਉਹਦੇ ਅੰਦਰ ਦੁੱਧ ਪਹਿਲਾਂ ਹੋਊਗਾ, ਤੁਹਾਡੇ ਡਰਾਈ ਨਹੀਂ ਹੋਇਆ, ਉਹਨੂੰ ਉਹ ਆਟੋਮੈਟਿਕ ਹੀ ਸੁਕਾ ਦਿੰਦੀਆਂ। ਇਹ ਜਿਵੇਂ ਆਪਾਂ ਪੰਜਾਬੀ 'ਚ ਕਹਿ ਦਈਏ ਰੱਖ ਰਖਾਓ ਕਰਨ ਵਾਲੀਆਂ ਟੂਬਾਂ ਜਿਹੜੀਆਂ ਕੰਪਨੀ ਨੇ ਚਲਾਈਆਂ, ਬਿਲਕੁਲ ਓਕੇ ਚਲਾਈਆਂ ਭਾਈ। ਇਹ ਜ਼ਰੂਰ ਇਸ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਨੂੰ ਜਾਣਕਾਰੀ ਦਿੱਤੀ ਆ ਵੀ ਆਪਾਂ ਕਿਵੇਂ ਪਸ਼ੂ ਨੂੰ ਛੱਡਣਾ ਹੈ, ਕਿਵੇਂ ਆਪਾਂ ਪਸ਼ੂ ਦੀ ਦੇਖਭਾਲ ਕਰਨੀ ਆਗੀ ਉਸ ਨੂੰ ਅਗਲੇ ਸੂਏ ਵੱਧ ਦੁੱਧ ਲੈਣ ਵਾਸਤੇ। ਇਹ ਤੁਹਾਨੂੰ ਵਿਸਤਾਰ ਦੇ ਵਿੱਚ ਇਸ ਕਰਕੇ ਵੀਡੀਓ ਬਣਾਈ। ਇਸ ਤਰ੍ਹਾਂ ਆਪਾਂ ਵਿਸਤਾਰ ਦੇ ਵਿੱਚ ਤੁਹਾਨੂੰ ਦੱਸਿਆ ਹੈਗਾ ਤੇ ਬਿਲਕੁਲ ਇਹਦੇ ਨਾਲ ਟੂਬਾਂ ਚੜਾਉਣ ਦੇ ਨਾਲ ਓਕੇ ਦੀ ਰਿਪੋਰਟ ਹੋਊ। ਇੱਕ ਨੋਟ ਜ਼ਰੂਰ ਕਰ ਲਓ, ਜਦੋਂ ਤੁਹਾਡੀ ਪਸ਼ੂ ਸੂ ਪਿਆ, ਆਪਾਂ ਉਹਦੇ ਟੂਬਾਂ ਚੜਾਈਆਂ ਵੀਆਂ, ਉਹਨੂੰ ਆਪਾਂ ਕੀ ਕਰਨਾ, ਪਹਿਲੀ ਜਿਹੜੇ ਹੋਊਗੀ ਥਣਾਂ ਦਾ ਦੁੱਧ ਹੈਗਾ, ਉਹ ਕਿਸੇ ਇੱਕ ਡੱਬੇ ਦੇ ਵਿੱਚ ਪਾ ਕੇ ਆਪਾਂ ਉਹਨੂੰ ਪਹਿਲਾਂ ਚਾਰਾਂ ਥਣਾਂ ਨੂੰ ਚੋ ਲੈਣਾ, ਚੋ ਕੇ ਉਹ ਬਾਹਰ ਆਪਾਂ ਕਿਸੇ ਪਾਸੇ ਪਾ ਦੇਣਾ ਹੈਗਾ। ਫਿਰ ਉਹ ਬੱਚੇ ਨੂੰ ਤੁਸੀਂ ਦੁੱਧ ਚੁੰਘਾ ਸਕਦੇ ਹੋ। ਬਿਲਕੁਲ ਓਕੇ ਦੀ ਰਿਪੋਰਟ ਹੋਊਗੀ, ਜਿਹੜਾ ਅੱਜ ਵਿਸਤਾਰ ਦੇ ਵਿੱਚ ਦੱਸਿਆ ਜੀ। ਵੇਖਣ ਵਾਲਿਆਂ ਦਾ ਬਹੁਤ ਬਹੁਤ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।